ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਤਾਂ ਇਹ ਚਰਚਾ ਹੋ ਰਹੀ ਹੈ ਕਿ ਪਾਕਿਸਤਾਨ ਨਾਲ ਜੰਗ ਲੱਗਣੀ ਚਾਹੀਦੀ ਹੈ। ਤਰਕ ਦਿੱਤੇ ਜਾ ਰਹੇ ਹਨ ਕਿ ਸਭ ਤੋਂ ਪਹਿਲਾਂ ਨੁਕਸਾਨ ਪੰਜਾਬ ਦਾ ਹੋਵੇਗਾ, ਆਮ ਲੋਕਾਂ ਦੀ ਹੀ ਜਿਹੜੇ ਨੇ ਜ਼ਿੰਦਗੀ ਉਹ ਜੰਗ ਦੇ ਨਾਲ ਨੁਕਸਾਨੀ ਜਾਂਦੀ ਹੈ, ਸਾਰਾ ਨੁਕਸਾਨ ਆਮ ਲੋਕ ਹੀ ਭੁਗਤਦੇ ਹਨ, ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਇਹ ਤਰਕ ਵੀ ਦਿੱਤੇ ਜਾਂਦੇ ਨੇ। ਪਰ ਦੂਜੇ ਪਾਸੇ ਸਰਕਾਰ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੁੱਪਚਾਪ ਕਰਨ ਦੇ ਵਿੱਚ ਰੁੱਝੀ ਹੋਈ ਹੈ। ਮੀਟਿੰਗਾਂ ਦੇ ਦੌਰ ਲਗਾਤਾਰ ਚੱਲ ਰਹੇ ਨੇ, ਤਿਆਰੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਲਾਈਨ ਆਫ ਕੰਟਰੋਲ ਜਿਹੜੀ ਐਲਓਸੀ ਹੈ, ਐਲਓਸੀ ਤੇ ਗੋਲਾਬਾਰੀ ਲਗਾਤਾਰ ਹੋ ਰਹੀ ਹੈ। ਉਡੀਕ ਕੀਤੀ ਜਾ ਰਹੀ ਹੈ ਕਿ ਭਾਰਤ ਸਰਕਾਰ ਪਹਿਲਗਾਮ ਦੇ ਅੱਤਵਾਦੀ ਹਮਲੇ ਦਾ ਜਵਾਬ ਕਿਵੇਂ ਦੇਵੇਗੀ। ਇਸੇ ਵਿਚਕਾਰ ਕੇਂਦਰ ਸਰਕਾਰ ਨੇ ਸੋਮਵਾਰ ਨੂੰ ਸਾਰੇ ਸੂਬੇ ਤੇ ਯੂਨੀਅਨ ਟੈਰੀਟਰੀਜ਼ ਨੂੰ ਆਦੇਸ਼ ਦਿੱਤੇ ਹਨ ਕਿ ਕਿਸੇ ਹਮਲੇ ਦੇ ਚੱਲਦਿਆਂ ਜੋ ਸਿਵਲ ਡਿਫੈਂਸ ਹੈ, ਉਸ ਦੇ ਜਿਹੜੇ ਵੀ ਤਰੀਕੇਕਾਰ ਹਨ, ਉਹਨਾਂ ਨੂੰ ਜਾਂਚਿਆ ਜਾਵੇ ਅਤੇ ਹੋਰ ਮਜ਼ਬੂਤ ਕੀਤਾ ਜਾਵੇ। ਗ੍ਰਹਿ ਮੰਤਰਾਲੇ ਨੇ mockdrill ਦੇਸ਼ ਭਰ ਦੇ 244 ਸਿਵਲ ਡਿਫੈਂਸ ਜ਼ਿਲ੍ਹੇ ਜਿਹੜੇ ਘੋਸ਼ਿਤ ਕੀਤੇ ਗਏ ਹਨ, 7 ਮਈ ਨੂੰ ਉਹਨਾਂ ਦੇ ਵਿੱਚ mockdrill ਕਰਨ ਦੇ ਆਦੇਸ਼ ਦਿੱਤੇ ਹਨ। ਇਸ ਐਕਸਰਸਾਈਜ਼ ਦੀ ਵਿਉਂਤਬੰਦੀ ਪਿੰਡ ਪੱਧਰ ਤੱਕ ਕਰਨ ਨੂੰ ਵੀ ਕਿਹਾ ਗਿਆ ਹੈ। ਸੂਬਿਆਂ ਨੂੰ ਹਵਾਈ ਹਮਲੇ ਦੇ ਸਮੇਂ ਵੱਜਣ ਵਾਲੇ ਜਿਹੜੇ ਵਾਰਨਿੰਗ ਸਾਇਰਨ ਨੇ, ਉਹਨਾਂ ਨੂੰ ਚਾਲੂ ਹਾਲਤ ਦੇ ਵਿੱਚ ਰੱਖਣ ਲਈ ਕਿਹਾ ਗਿਆ ਹੈ। ਕੁਝ ਚੁਣਿੰਦੇ ਹਲਕਿਆਂ ਦੇ ਵਿੱਚ blackout ਸਮੇਂ ਦਾ ਅਭਿਆਸ ਕਰਨ ਲਈ ਕਿਹਾ ਗਿਆ ਹੈ। ਆਮ ਨਾਗਰਿਕਾਂ ਨੂੰ ਤੇ ਖਾਸ ਕਰ ਵਿਦਿਆਰਥੀਆਂ ਨੂੰ ਕਿਸੇ ਵੀ ਹਮਲੇ ਦੇ ਸਮੇਂ ਕੀ ਕਰਨਾ ਹੈ, ਉਸ ਦੀ ਸਿਖਲਾਈ ਦੇਣ ਦੇ ਲਈ ਕਿਹਾ ਗਿਆ ਹੈ। ਸੂਤਰ ਦੱਸਦੇ ਹਨ ਕਿ ਸਭ ਕੁਝ ਜਨਤਾ ਦੇ ਨਾਲ-ਨਾਲ ਸਰਕਾਰੀ ਅਮਲੇ ਨੂੰ ਵੀ ਚੁਸਤ ਦਰੁਸਤ ਰੱਖਣ ਦੇ ਲਈ ਅਤੇ ਤਿਆਰੀ ਵਧਾਉਣ ਦੇ ਲਈ ਕੀਤਾ ਜਾ ਰਿਹਾ ਹੈ। ਲੋੜ ਪੈਣ ਤੇ ਕਿਸੇ ਇੱਕ ਜਗ੍ਹਾ ਨੂੰ ਕਿਵੇਂ ਝਟਪਟ ਖਾਲੀ ਕਰਾਉਣਾ ਹੈ ਜਾਂ ਫਿਰ ਜਿਹੜੇ ਜ਼ਰੂਰੀ ਟਿਕਾਣੇ ਨੇ, ਜਿਵੇਂ ਪਾਵਰ ਪਲਾਂਟ ਹੋ ਗਏ ਜਾਂ ਕੋਈ ਫੌਜੀ ਟਿਕਾਣੇ ਹੋ ਗਏ, ਉਹਨਾਂ ਨੂੰ ਦੁਸ਼ਮਣ ਦੀ ਨਜ਼ਰ ਤੋਂ ਕਿਵੇਂ ਲੁਕੋ ਕੇ ਰੱਖਿਆ ਜਾ ਸਕਦਾ ਹੈ, ਇਸ ਸਾਰਿਆਂ ਦਾ ਵੀ ਅਭਿਆਸ ਕਰਨ ਦੇ ਲਈ ਕਿਹਾ ਗਿਆ ਹੈ। ਇਸ ਆਰਡਰ ਤੋਂ ਪਹਿਲਾਂ ਐਤਵਾਰ ਨੂੰ ਫਿਰੋਜ਼ਪੁਰ ਕੈਂਟ ਦੇ ਅਧਿਕਾਰੀਆਂ ਨੇ ਅੱਧੇ ਘੰਟੇ ਦੇ ਲਈ ਇਹ ਅਭਿਆਸ ਕੀਤਾ ਸੀ। ਫਿਰੋਜ਼ਪੁਰ ਕੰਟੋਨਮੈਂਟ ਬੋਰਡ ਦੇ ਦੱਸਣ ਮੁਤਾਬਿਕ ਜਦੋਂ ਸਾਇਰਨ ਵੱਜਣ ਦੀ ਆਵਾਜ਼ ਆਵੇ ਤਾਂ ਸਾਰੀਆਂ ਲਾਈਟਾਂ ਬੰਦ ਕਰਨੀਆਂ ਸਨ। ਇਲਾਕੇ ਦੇ ਵਸਨੀਕਾਂ ਨੂੰ ਬੋਰਡ ਵੱਲੋਂ ਇੱਕ ਚਿੱਠੀ ਜਾਰੀ ਕਰਕੇ ਇਹ ਕਿਹਾ ਗਿਆ ਸੀ ਕਿ ਐਤਵਾਰ ਨੂੰ ਰਾਤ 9 ਵਜੇ ਤੋਂ 9:30 ਦੇ ਵਿਚਕਾਰ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ ਹੈ, ਤੁਸੀਂ ਬਾਹਰ ਨਹੀਂ ਜਾਣਾ ਤੇ ਸਾਰੀਆਂ ਲਾਈਟਾਂ ਬੰਦ ਕਰਨ ਦੀ ਜਿਹੜੀ ਹੈ ਉਹ ਹਦਾਇਤ ਵੀ ਉਹਨਾਂ ਨੂੰ ਦਿੱਤੀ ਗਈ ਸੀ।
ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਨੇ ਨਾਗਰਿਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਕਿਸੇ ਤਰ੍ਹਾਂ ਦੀ ਵੀ ਘਬਰਾਉਣ ਦੀ ਲੋੜ ਨਹੀਂ ਹੈ, ਇਹ ਰੂਟੀਨ ਅਭਿਆਸ ਹੈ। PSPCL ਜਿਹੜਾ ਪਾਵਰ ਕਾਰਪੋਰੇਸ਼ਨ ਲਿਮਟਿਡ ਹੈ ਪੰਜਾਬ ਸਟੇਟ ਦਾ, ਉਸ ਨੂੰ ਵੀ ਇਹ ਕਿਹਾ ਗਿਆ ਸੀ ਕਿ ਜਿਹੜਾ ਤੈਅ ਸਮਾਂ ਹੈ 9 ਤੋਂ 9:30, ਉਸ ਸਮੇਂ ਪਿੱਛੋਂ ਹੀ ਜਿਹੜੀ ਆ ਸਾਰੀ ਬਿਜਲੀ ਕੱਟ ਦਿੱਤੀ ਜਾਵੇ ਤੇ ਨਾਗਰਿਕਾਂ ਨੂੰ ਇਹ ਕਿਹਾ ਗਿਆ ਸੀ ਕਿ ਇਸ ਸਮੇਂ ਦੇ ਦੌਰਾਨ ਕਿਸੇ ਵੀ ਤਰੀਕੇ ਦਾ ਜਨਰੇਟਰ ਜਾਂ ਇਨਵਰਟਰ ਦੀ ਵਰਤੋਂ ਨਹੀਂ ਕਰਨੀ ਹੈ। ਕੰਪਲੀਟ blackout ਜਿਹਨੂੰ ਕਿਹਾ ਜਾਂਦਾ ਹੈ, ਉਹ ਕਰਕੇ ਅਭਿਆਸ ਕਰਨਾ ਸੀ ਕਿ ਕੋਈ ਵੀ ਕਿਸੇ ਵੀ ਤਰੀਕੇ ਦੀ ਲਾਈਟ ਉਸ ਇਲਾਕੇ ਦੇ ਵਿੱਚੋਂ ਨਹੀਂ ਨਿਕਲਣੀ ਚਾਹੀਦੀ। 70 ਸਾਲ ਦੇ ਪ੍ਰਵੀਨ ਅਗਰਵਾਲ, ਜੋ ਕਿ ਕੈਂਟ ਇਲਾਕੇ ਦੇ ਵਸਨੀਕ ਨੇ, ਉਹਨਾਂ ਨੇ ਦੱਸਿਆ ਕਿ ਮੈਂ 65 ਦੀ ਅਤੇ 71 ਦੇ ਸਮੇਂ, 1965 ਤੇ 1971 ਦੀ ਜਿਹੜੀ ਲੜਾਈਆਂ ਹੋਈਆਂ ਸੀ, ਜਦੋਂ ਜੰਗਾਂ ਹੋਈਆਂ ਸੀ, ਉਸ ਸਮੇਂ ਮੈਂ ਅਜਿਹੇ ਅਭਿਆਸ ਦੇਖੇ ਹਨ। ਪਹਿਲਾਂ ਤਾਂ ਕਹਿੰਦੇ ਪੂਰੀ ਤਰ੍ਹਾਂ ਬਲੈਕ ਆਊਟ ਹੁੰਦਾ ਸੀ, ਮਾਚਿਸ ਦੀ ਤੀਲੀ ਜਲਾਉਣ ਦੀ ਵੀ ਜਿਹੜੀ ਆਗਿਆ ਸਾਨੂੰ ਨਹੀਂ ਦਿੱਤੀ ਜਾਂਦੀ ਸੀ, ਲੇਕਿਨ ਇਸ ਵਾਰ ਪੂਰੀ ਤਰ੍ਹਾਂ ਬਲੈਕ ਆਊਟ ਨਹੀਂ ਹੋਇਆ। ਬਾਜ਼ਾਰ ਵਿੱਚ CCTV ਕੈਮਰਿਆਂ ਦੀਆਂ ਲਾਈਟਾਂ ਅਤੇ ਜਿਹੜੇ ਸਾਈਨ ਬੋਰਡ ਲੱਗੇ ਹੁੰਦੇ ਨੇ, ਜਿਨ੍ਹਾਂ ਨੂੰ ਗਲੋ ਸਾਈਨ ਕਿਹਾ ਜਾਂਦਾ ਹੈ, ਉਹ ਵੀ ਬਾਜ਼ਾਰਾਂ ਦੇ ਵਿੱਚ ਚਾਲੂ ਸੀ। ਦੁਕਾਨਾਂ ਦੇ ਉੱਤੇ ਉਹ ਦਿਖ ਰਿਹਾ ਸੀ ਕਿ ਉਹਨਾਂ ਦੇ ਵਿੱਚੋਂ ਲਾਈਟ ਆ ਰਹੀ ਹੈ। ਆਖਰੀ ਵਾਰ ਜਿਹੜਾ ਬਲੈਕ ਆਊਟ ਉਹ ਕਹਿੰਦੇ ਨੇ ਅਸੀਂ ਦੇਖਿਆ ਹੈ, ਉਹ ਇਸ ਇਲਾਕੇ ਦੇ ਵਿੱਚ 2001 ਦੇ ਵਿੱਚ ਹੋਇਆ ਸੀ। ਫਿਰੋਜ਼ਪੁਰ ਕੈਂਟ ਦੇ ਵਿੱਚ ਭਾਜਪਾ ਦੇ ਪ੍ਰਧਾਨ ਇੰਦਰ ਗੁਪਤਾ ਨੇ ਦੱਸਿਆ, ਉਹ ਕਹਿੰਦੇ ਸੜਕਾਂ ਤੇ ਆਵਾਜਾਈ ਵੀ ਪੂਰੀ ਸੀ, ਲੋਕ ਸੜਕਾਂ ਤੇ ਆ ਜਾ ਰਹੇ ਸੀ। ਲੋਕਾਂ ਨੂੰ 9 ਵਜੇ ਤੱਕ ਆਪਣੇ ਘਰ ਪਹੁੰਚ ਜਾਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਹੋਇਆ। ਹੀਰਾ ਸੋਢੀ, ਜੋ ਕਿ ਸਾਬਕਾ ਸੂਚਨਾ ਕਮਿਸ਼ਨਰ ਨੇ, ਉਹਨਾਂ ਦੇ ਮੁਤਾਬਿਕ ਬਲੈਕ ਆਊਟ ਇਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਲਾਊਡ ਸਪੀਕਰ ਤੇ ਅਨਾਉਂਸਮੈਂਟ ਵੀ ਕਰਵਾਈਆਂ ਗਈਆਂ ਸੀ। ਸ਼ਹਿਰ ਦੇ ਵਿੱਚ ਵੀ ਅਨਾਉਂਸਮੈਂਟਾਂ ਹੋਈਆਂ ਸੀ ਤੇ ਕੈਂਟ ਇਲਾਕੇ ਦੇ ਵਿੱਚ ਵੀ ਅਨਾਉਂਸਮੈਂਟਾਂ ਹੋਈਆਂ ਸੀ। ਕੈਂਟ ਏਰੀਆ ਵਿੱਚ ਫੌਜੀ ਅਤੇ ਆਮ ਨਾਗਰਿਕ ਮਿਲਾ ਕੇ ਤਕਰੀਬਨ 20,000 ਦੇ ਆਸ-ਪਾਸ ਦੀ ਆਬਾਦੀ ਹੈ। ਜ਼ਿਆਦਾਤਰ ਦੁਕਾਨਦਾਰ 8:30 ਵਜੇ ਹੀ ਦੁਕਾਨਾਂ ਬੰਦ ਕਰਕੇ ਆਪਣੇ ਘਰੇ ਚਲੇ ਗਏ ਸੀ, ਕਿਉਂਕਿ ਐਤਵਾਰ ਦਾ ਦਿਨ ਸੀ। ਇਸ ਤੋਂ ਪਹਿਲਾਂ 13 ਦਸੰਬਰ 2001 ਨੂੰ ਪਾਰਲੀਮੈਂਟ ਤੇ ਹੋਏ ਹਮਲੇ ਤੋਂ ਬਾਅਦ ਦਸੰਬਰ 2001 ਵਿੱਚ ਤੇ ਜਨਵਰੀ 2002 ਦੇ ਵਿੱਚ ਇਸੇ ਤਰ੍ਹਾਂ ਦਾ ਹੀ ਬਲੈਕ ਆਊਟ ਅਭਿਆਸ ਇਸ ਇਲਾਕੇ ਦੇ ਵਿੱਚ ਪਹਿਲਾਂ ਹੋ ਚੁੱਕਿਆ ਹੈ। ਕਈ ਨੌਜਵਾਨਾਂ ਨੂੰ ਇਸ ਸਾਰੇ ਕੁਝ ਬਾਰੇ ਕੋਈ ਜਾਣਕਾਰੀ ਨਹੀਂ ਹੈ, ਜਿਨ੍ਹਾਂ ਦਾ ਖਾਸ ਕਰ ਜਨਮ ਬਾਅਦ ਦੇ ਵਿੱਚ ਹੋਇਆ ਹੈ ਜਾਂ ਉਸ ਟਾਈਮ ਬਹੁਤ ਛੋਟੇ ਸੀ, ਉਹਨਾਂ ਲਈ ਇਹ ਸਾਰਾ ਕੁਝ ਨਵਾਂ ਸੀ। ਲੇਕਿਨ ਬਾਕੀ ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਨੇ ਤਾਂ ਇਹ ਬਲੈਕ ਆਊਟ ਦੀਆਂ ਐਕਸਰਸਾਈਜ਼ਾਂ ਪਹਿਲਾਂ ਦੇਖੀਆਂ ਹੋਈਆਂ ਨੇ।
ਲੇਕਿਨ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਸਾਨੂੰ ਜੋ ਹਦਾਇਤਾਂ ਹੋਈਆਂ ਨੇ ਜਾਂ ਪਹਿਲਾਂ ਹੁੰਦੀਆਂ ਸੀ ਬਲੈਕ ਆਊਟ ਦੇ ਸਮੇਂ ਵਿੱਚ, ਉਹ ਇਹ ਹੁੰਦੀਆਂ ਸੀ ਕਿ ਤੁਸੀਂ ਮੋਮਬੱਤੀ ਵੀ ਨਹੀਂ ਜਲਾਉਣੀ ਹੈ, ਕਿਸੇ ਤਰੀਕੇ ਨਾਲ ਵੀ ਜਿਹੜੀ ਰੋਸ਼ਨੀ ਹੈ ਉਹ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਕੈਂਟ ਦੇ ਵਸਨੀਕਾਂ ਦੇ ਦੱਸਣ ਮੁਤਾਬਿਕ ਕੈਂਟ ਅਤੇ ਸ਼ਹਿਰ ਦੇ ਵਿੱਚ ਪੁਲਿਸ ਅਤੇ ਫੌਜ ਦੀ ਭਾਰੀ ਤੈਨਾਤੀ ਇਸ ਸਮੇਂ ਦੌਰਾਨ ਕੀਤੀ ਗਈ ਸੀ। ਕਈ ਘਰਾਂ ਦੀਆਂ ਛੱਤਾਂ ਦੇ ਉੱਤੇ ਵੀ ਇਸ ਐਕਸਰਸਾਈਜ਼ ਦੇ ਦੌਰਾਨ ਫੌਜੀ ਤੈਨਾਤ ਸਨ। ਕਈ ਜਗ੍ਹਾ ਤੇ ਪਹਿਲਾਂ ਪੋਸਟਰ ਵੀ ਛਾਪ ਕੇ ਲਗਾਏ ਗਏ ਸੀ ਇਹ ਦੱਸਣ ਬਾਰੇ ਕਿ ਡਰਿਲ ਕਿੰਨੇ ਵਜੇ ਹੋਣੀ ਹੈ, ਕਿਸ ਦਿਨ ਹੋਣੀ ਹੈ, ਤਾਂ ਕਿ ਲੋਕਾਂ ਨੂੰ ਇਸ ਬਾਰੇ ਪਤਾ ਲੱਗ ਸਕੇ। ਲੇਕਿਨ ਜਿਵੇਂ ਹੀ ਇਸ ਅਭਿਆਸ ਦੀ ਖਬਰ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਫੈਲੀ ਤਾਂ ਲੋਕਾਂ ਵੱਲੋਂ ਜ਼ਰੂਰੀ ਵਸਤਾਂ ਦੀ ਖਰੀਦ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ। ਕੈਂਟ ਦੇ ਆਲੇ ਦੁਆਲੇ ਰਾਸ਼ਨ ਦੀ ਖਰੀਦ ਇੱਕਦਮ ਤੇਜ਼ ਹੋ ਗਈ। ਲੋਕਾਂ ਨੇ ਜ਼ਰੂਰੀ ਵਸਤਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਸਟੋਰ ਕਰਨੀਆਂ ਸ਼ੁਰੂ ਕਰ ਦਿੱਤੀਆਂ, ਇਸ ਡਰ ਤੋਂ ਕਿ ਸ਼ਾਇਦ ਕੁਝ ਵੱਡਾ ਹੋਣ ਵਾਲਾ ਹੈ। ਸਰਹੱਦ ਦੇ ਨੇੜੇ ਦੇ ਹਜ਼ਾਰਾ ਪਿੰਡ ਦੇ ਵਸਨੀਕਾਂ ਨੇ 2 ਦਿਨ ਪਹਿਲਾਂ ਹੀ ਪਿੰਡ ਖਾਲੀ ਕਰ ਦਿੱਤਾ ਸੀ, ਇਹ ਸੋਚ ਕੇ ਕਿ ਸ਼ਾਇਦ ਜੰਗ ਲੱਗਣ ਵਾਲੀ ਹੈ। ਔਰ ਇਹ ਇਕੱਲਾ ਹਜ਼ਾਰਾ ਪਿੰਡ ਇਸ ਏਰੀਏ ਦਾ ਨਹੀਂ ਹੈ, ਸਰਹੱਦ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ BSF ਵੱਲੋਂ ਅਨਾਉਂਸਮੈਂਟ ਵੀ ਕਰਾ ਦਿੱਤੀ ਗਈ ਹੈ। ਜੰਮੂ, ਕਠੂਆ, ਸਾਂਬਾ ਖੇਤਰ ਦੇ ਜਿਹੜੇ LOC ਦੇ ਉੱਤੇ ਬੰਕਰ ਬਣਾਏ ਗਏ ਨੇ, ਉਹਨਾਂ ਬੰਕਰਾਂ ਦੀ ਵੀ ਲੋਕਾਂ ਵੱਲੋਂ ਸਾਫ਼ ਸਫਾਈ ਕਰਕੇ ਤਿਆਰੀ ਕਰ ਲਈ ਗਈ ਹੈ ਕਿ ਜੇ ਗੋਲਾਬਾਰੀ ਵੱਧਦੀ ਹੈ, ਜ਼ਿਆਦਾ ਹੁੰਦੀ ਹੈ, ਤਾਂ ਉਹਨਾਂ ਬੰਕਰਾਂ ਦੇ ਵਿੱਚ ਛੁਪ ਕੇ ਆਪਣੀ ਜਾਨ ਬਚਾਈ ਜਾ ਸਕੇ। ਸੋ ਤਿਆਰੀ ਲਗਭਗ ਇਹ ਕਿਹਾ ਜਾ ਰਿਹਾ ਹੈ ਮੁਕੰਮਲ ਹੈ, ਲੇਕਿਨ ਇਸ ਦੇ ਵਿੱਚ ਨਾਲ ਨਾਲ ਜੋ ਰੋਲ ਸਿਆਸਤਦਾਨ ਪਲੇ ਕਰ ਰਹੇ ਨੇ, ਜਿਸ ਤਰੀਕੇ ਦੀ ਭਾਸ਼ਣ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ, ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹ ਕੋਈ ਬਹੁਤੀ ਸਕਾਰਾਤਮਕ ਨਹੀਂ ਹੈ। ਉਹ ਜੋ ਕੁਝ ਕਹਿ ਰਹੇ ਨੇ ਉਹਦੇ ਨਾਲ ਕਈ ਵਾਰ ਤਾਂ ਇਹ ਲੱਗਦਾ ਹੈ ਕਿ ਉਹ ਸਰਕਾਰ ਨੂੰ ਚੂੰਡੀਆਂ ਵੱਢ ਰਹੇ ਨੇ ਜਾਂ ਉਕਸਾ ਰਹੇ ਨੇ ਕਿ ਤੁਸੀਂ ਜਲਦੀ ਕੋਈ ਨਾ ਕੋਈ ਐਕਸ਼ਨ ਲਵੋ, ਕੋਈ ਨਾ ਕੋਈ ਜਿਹੜਾ ਉਸ ਅੱਤਵਾਦੀ ਹਮਲਾ ਹੋਇਆ ਸੀ ਉਸ ਦਾ ਜਵਾਬ ਦੇ ਵਿੱਚ ਕੋਈ ਨਾ ਕੋਈ ਕਾਰਵਾਈ ਕਰੋ, ਯਾਨੀ ਕਿ ਪਾਕਿਸਤਾਨ ਦੇ ਨਾਲ ਜੰਗ ਛੇੜੋ। ਇਹ ਬਾਰ-ਬਾਰ ਉਕਸਾਇਆ ਜਾ ਰਿਹਾ ਹੈ। ਇੱਕ ਪਾਸੇ ਵਿਰੋਧੀ ਧਿਰ ਇਹ ਆਲ ਪਾਰਟੀ ਮੀਟਿੰਗ ਦੇ ਵਿੱਚ ਭਰੋਸਾ ਦਿੰਦੇ ਨੇ ਕਿ ਸਰਕਾਰ ਦੇ ਹਰ ਐਕਸ਼ਨ ਦੇ ਨਾਲ ਅਸੀਂ ਸਪੋਰਟ ਦੇ ਲਈ ਖੜ੍ਹੇ ਹਾਂ, ਮੋਢੇ ਨਾਲ ਮੋਢਾ ਜੋੜਾਂਗੇ, ਲੇਕਿਨ ਉਸ ਤੋਂ ਬਾਅਦ ਜਿਹੜੀ ਰਾਜਨੀਤੀ ਹੈ ਉਹ ਬੰਦ ਨਹੀਂ ਹੁੰਦੀ। ਸ਼ਾਇਦ ਸਾਡੇ ਸਿਆਸੀ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਰਾ ਸਾਲ ਤੁਸੀਂ ਸਿਆਸਤ ਕਰਦੇ ਹੀ ਰਹਿੰਦੇ ਹੋ, ਕੋਈ ਮੌਕਾ ਤੁਸੀਂ ਖੁੰਝਣ ਨਹੀਂ ਦਿੰਦੇ ਜਦੋਂ ਕਿਸੇ ਇੱਕ ਦੂਸਰੇ ਨੂੰ ਠਿੱਬੀ ਲਾਈ ਜਾ ਸਕੇ। ਪਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਇੱਕ ਪਾਸੇ ਤੁਸੀਂ ਇਹ ਤਰਕ ਦਿੰਦੇ ਹੋ ਕਿ ਜੰਗ ਨਾਲ ਨੁਕਸਾਨ ਬਹੁਤ ਹੁੰਦੇ ਨੇ, ਜੰਗ ਕੋਈ ਮਸਲੇ ਦਾ ਹੱਲ ਨਹੀਂ, ਤੇ ਦੂਸਰੇ ਪਾਸੇ ਤੁਸੀਂ ਉਂਗਲਬਾਜ਼ੀ ਕਰ ਰਹੇ ਹੋ, ਤੁਸੀਂ ਇਸ ਤਰੀਕੇ ਨਾਲ ਵਿਅੰਗ ਕਰ ਰਹੇ ਹੋ ਕਿ ਜੰਗ ਦਾ ਰਿਸਪੌਂਸ ਜਿਹੜਾ ਹੈ ਜਾਂ ਹਮਲੇ ਦਾ ਰਿਸਪੌਂਸ ਕਿਉਂ ਨਹੀਂ ਦਿੱਤਾ ਜਾ ਰਿਹਾ, ਸਰਕਾਰ ਬੈਠ ਕੇ ਕੀ ਸੋਚ ਰਹੀ ਹੈ, ਕਿਸ ਗੱਲ ਦੀ ਉਡੀਕ ਕਰ ਰਹੀ ਹੈ, ਉਹਨਾਂ ਨੂੰ ਉਕਸਾ ਰਹੇ ਹੋ ਕਿ ਕੋਈ ਨਾ ਕੋਈ ਅਜਿਹਾ ਫੈਸਲਾ ਲਿਆ ਜਾਵੇ ਜਿਸ ਦੇ ਨਾਲ ਜੰਗ ਲੱਗੇ। ਫਿਰ ਇਹ ਦੋਹਰਾ ਰੋਲ ਕਿਉਂ ਪਲੇ ਕਰ ਰਹੇ ਹੋ?
ਜੇ ਕੋਈ ਗਲਤੀ ਸਰਕਾਰ ਕਰਦੀ ਵੀ ਹੈ ਤਾਂ ਉਹ ਗਲਤੀ ਦਾ ਖਮਿਆਜਾ ਬੀਜੇਪੀ ਨੇ ਨਹੀਂ ਭੁਗਤਣਾ ਹੈ, ਉਸ ਗਲਤੀ ਦਾ ਖਮਿਆਜਾ ਪੂਰੇ ਦੇਸ਼ ਦੇ ਲੋਕ ਭੁਗਤਣਗੇ। ਇਸ ਗੱਲ ਨੂੰ ਕਿਉਂ ਨਹੀਂ ਸਮਝਿਆ ਜਾ ਰਿਹਾ? ਜਿਹੜੇ ਇਹ ਸਟੇਟਮੈਂਟਾਂ ਦੇ ਰਹੇ ਨੇ ਜਹਾਜ਼ਾਂ ਦੇ ਉੱਤੇ ਨਿੰਬੂ ਮਿਰਚਾਂ ਲਗਾ ਕੇ, ਉਹ ਆਪਣਾ ਮਜ਼ਾਕ ਆਪ ਉਡਾ ਰਹੇ ਨੇ, ਨਾਲ ਹੀ ਉਹ ਜਾਂ ਸਰਕਾਰ ਨੂੰ ਪ੍ਰਵੋਕ ਵੀ ਕਰ ਰਹੇ ਨੇ। ਚਾਹੇ ਉਹ ਸਾਡੇ ਪੰਜਾਬ ਦੇ ਪੋਲੀਟੀਸ਼ੀਅਨ ਹੋਣ, ਜਦੋਂ ਉਹ ਚਰਨਜੀਤ ਚੰਨੀ ਕਹਿੰਦੇ ਨੇ ਕਿ ਮੈਂ ਤਾਂ ਦੇਖਿਆ ਹੀ ਨਹੀਂ ਜੀ ਬਾਲਾਕੋਟ ਸਮੇਂ ਬੰਬ ਕਿੱਥੇ ਡਿੱਗੇ ਸੀ, ਤਾਂ ਭਾਈ ਸਾਹਿਬ, ਤੁਸੀਂ ਇਸ ਵਾਰ ਐਨਲਿਸਟ ਕਰ ਲਵੋ, ਸਰਕਾਰ ਨੂੰ ਰਿਕੁਐਸਟ ਕਰ ਲਓ ਕਿ ਤੁਹਾਨੂੰ ਬਾਰਡਰ ਤੇ ਤੈਨਾਤ ਕਰ ਦਿੱਤਾ ਜਾਵੇ ਤਾਂ ਕਿ ਤੁਸੀਂ ਅੱਖੀਂ ਦੇਖਿਆ ਹਾਲ ਖੁਦ ਦੇਖ ਸਕੋ। ਜਿਹੜੇ ਜਿਹੜੇ ਸਬੂਤ ਤੁਹਾਨੂੰ ਚਾਹੀਦੇ ਨੇ, ਉਹ ਤੁਸੀਂ ਆਪਣੇ ਅੱਖੀਂ ਦੇਖ ਲਵੋ। ਘਰੇ ਬਹਿ ਕੇ, ਏਸੀ ਆਫਿਸਸ ਦੇ ਵਿੱਚ ਬਹਿ ਕੇ ਅਜਿਹੀ ਬਿਆਨਬਾਜ਼ੀ ਕਰਨੀ ਬਹੁਤ ਸੌਖੀ ਹੁੰਦੀ ਹੈ। ਜਿਵੇਂ ਕਿਸੇ ਸ਼ਾਇਰ ਨੇ ਕਿਹਾ ਹੈ ਕਿ ਜਦੋਂ ਪਤਾ ਹੁੰਦਾ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਸੋ ਜਿਹੜੇ ਫੌਜੀ ਉੱਥੇ ਖੜੇ ਨੇ ਬਾਰਡਰਾਂ ਤੇ, ਜਿਨ੍ਹਾਂ ਨੇ ਲੜਨਾ ਹੈ, ਜਿਨ੍ਹਾਂ ਦੇ ਸੀਨਿਆਂ ਦੇ ਵਿੱਚ ਛੇਕ ਹੋਣੇ ਨੇ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਕਿ ਸਬੂਤ ਕਿਸ ਤਰ੍ਹਾਂ ਦੇ ਹੁੰਦੇ ਨੇ, ਉਹ ਤੁਹਾਨੂੰ ਸਬੂਤ ਬਾਰੇ ਸਾਰਾ ਕੁਝ ਦੱਸ ਦੇਣਗੇ। ਦੂਸਰਾ, ਇੱਕ ਇਸ ਤਰੀਕੇ ਦੀ ਸਿਆਸਤ ਹੋ ਰਹੀ ਹੈ ਜੋ ਸਾਡੇ ਆਪਣੇ ਸੂਬੇ ਦੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਜੀ ਜੇ ਜੰਗ ਲੱਗੀ ਤਾਂ ਬਾਰਡਰ ਦੇ ਉੱਤੇ ਪਹਿਲਾਂ ਸਾਡੇ ਨੌਜਵਾਨਾਂ ਦੀ ਹਿੱਕ ਵਿੱਚ ਗੋਲੀ ਲੱਗਣੀ ਹੈ। ਉਹ ਵੀ ਕਿਸੇ ਨਾ ਕਿਸੇ ਪੱਧਰ ਤੇ ਜਾਇਜ਼ ਨਹੀਂ ਹੈ ਜਾਂ ਠੀਕ ਨਹੀਂ ਹੈ। ਜਿਹੜੀ ਤੈਨਾਤੀ ਸਰਹੱਦ ਦੇ ਉੱਤੇ ਹੋਈ ਹੋਈ ਹੈ, ਉਹਦੇ ਵਿੱਚ ਕੋਈ ਪੰਜਾਬ ਦੇ ਨੌਜਵਾਨ ਨਹੀਂ ਹਨ ਇਕੱਲੇ ਕਿ ਉਹੀ ਬਾਰਡਰ ਤੇ ਖੜੇ ਨੇ। ਬੀਐਸਐਫ ਹੋਵੇ ਜਾਂ ਕੋਈ ਵੀ ਫੌਜ ਹੋਵੇ, ਉਹਦੇ ਵਿੱਚ ਪੂਰੇ ਭਾਰਤ ਤੋਂ ਜਿਹੜੇ ਨੌਜਵਾਨ ਨੇ ਉਹ ਭਰਤੀ ਹੋਏ ਹੁੰਦੇ ਨੇ। ਜੇ ਇਹਦੀ ਐਗਜ਼ਾਮਪਲ ਜਾਂ ਇਹਦੀ ਮਿਸਾਲ ਤੁਸੀਂ ਸਮਝਣੀ ਹੈ ਤਾਂ ਹੁਣੇ ਪਿੱਛੇ ਜੇ ਬੀਐਸਐਫ ਦਾ ਜਿਹੜਾ ਪਾਕਿਸਤਾਨ ਦੇ ਵਿੱਚ ਜਵਾਨ ਗਲਤੀ ਨਾਲ ਚਲਿਆ ਗਿਆ ਸੀ, ਜਿਹਨੂੰ ਹਜੇ ਤੱਕ ਛੱਡਿਆ ਨਹੀਂ ਗਿਆ, ਉਹ ਵੈਸਟ ਬੰਗਾਲ ਦਾ ਸੀ, ਉਹ ਪੰਜਾਬ ਦਾ ਨਹੀਂ ਸੀ। ਸੋ ਇਸ ਤਰੀਕੇ ਨਾਲ ਪੇਸ਼ ਕਰਨਾ ਕਿ ਜਿਹੜੀ ਫੌਜ ਲੱਗੀ ਹੋਈ ਹੈ ਉਹਦੇ ਵਿੱਚ ਸਿਰਫ ਇਕੱਲੇ ਪੰਜਾਬੀ ਸ਼ਾਮਲ ਨੇ ਜਾਂ ਇਕੱਲੇ ਪੰਜਾਬੀਆਂ ਦਾ ਹੀ ਨੁਕਸਾਨ ਹੋਣਾ ਹੈ, ਇਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਗਲਤ ਸਿਆਸਤ ਹੈ ਜੋ ਕਿ ਨਹੀਂ ਕੀਤੀ ਜਾਣੀ ਚਾਹੀਦੀ। ਜਦੋਂ ਵੀ ਜੰਗ ਹੁੰਦੀ ਹੈ, ਉਹਦਾ ਨੁਕਸਾਨ ਦੇਸ਼ ਨੂੰ ਹੁੰਦਾ ਹੈ, ਦੇਸ਼ ਦੇ ਸਾਰੇ ਲੋਕਾਂ ਨੂੰ ਹੁੰਦਾ ਹੈ। ਜੰਗ ਦੇ ਵਿੱਚ ਜਿਹੜੇ ਬੰਬ ਚੱਲਦੇ ਨੇ ਜਾਂ ਗੋਲੀਆਂ ਚੱਲਦੀਆਂ ਨੇ, ਨਾ ਤਾਂ ਉਹ ਇਲਾਕਾ ਦੇਖਦੇ ਨੇ, ਨਾ ਉਹ ਧਰਮ ਦੇਖਦੇ ਨੇ, ਨਾ ਉਹ ਜਾਤ ਪੁੱਛਦੇ ਨੇ। ਉਹ ਨੁਕਸਾਨ ਉਸ ਪੂਰੇ ਇਲਾਕੇ ਦਾ ਹੁੰਦਾ ਹੈ। ਔਰ ਨਾ ਹੀ ਜਿਹੜੀਆਂ ਅੱਜ ਕੱਲ੍ਹ ਦੀਆਂ ਲੜਾਈਆਂ ਨੇ ਉਹ ਪੁਰਾਣੀਆਂ ਉਸ ਤਰੀਕੇ ਨਾਲ ਰਹਿ ਗਈਆਂ ਕਿ ਤੁਸੀਂ ਮੈਨ ਟੂ ਮੈਨ ਕੰਬੈਟ ਕਰਨਾ ਹੈ। ਹੁਣ ਤਾਂ ਤੁਹਾਡੇ ਕੋਲ ਇੰਟਰ ਕੰਟੀਨੈਂਟਲ ਬਲਾਸਟਿਕ ਜਿਹੜੀਆਂ ਮਿਸਾਈਲਸ ਨੇ, ਉਹ ਪਤਾ ਨਹੀਂ ਕਿੰਨੇ ਸੌ ਕਿਲੋਮੀਟਰ ਦੂਰ ਤੱਕ ਮਾਰ ਕਰਦੀਆਂ ਨੇ। ਤੁਹਾਡੇ ਕੋਲ ਡਰੋਨ ਨੇ ਜਿਨ੍ਹਾਂ ਦੇ ਜ਼ਰੀਏ ਲੜਾਈ ਹੁੰਦੀ ਹੈ। ਸੋ ਉਹ ਕਿਤੇ ਵੀ ਜਾ ਕੇ ਮਾਰ ਕਰ ਸਕਦੇ ਨੇ, ਚਾਹੇ ਉਹ ਦਿੱਲੀ ਹੋਵੇ, ਚਾਹੇ ਉਹ ਯੂਪੀ ਹੋਵੇ ਜਾਂ ਦੇਸ਼ ਦਾ ਕੋਈ ਵੀ ਹੋਰ ਸੂਬਾ ਹੋਵੇ। ਜ਼ਰੂਰੀ ਨਹੀਂ ਕਿ ਇਕੱਲੇ ਪੰਜਾਬ ਦੇ ਵਿੱਚ ਹੀ ਉਹਦਾ ਨੁਕਸਾਨ ਹੋਣਾ ਹੈ। ਸਰਹੱਦ ਦੇ ਨਾਲ ਲੱਗਦੇ ਵੀ ਤੇ ਉਸ ਤੋਂ ਦੂਰ ਪੈਂਦੇ ਵੀ ਜਿਹੜੇ ਇਲਾਕੇ ਨੇ, ਉਹ ਹਮੇਸ਼ਾ ਦੁਸ਼ਮਣ ਦੀ ਜ਼ਦ ਦੇ ਵਿੱਚ ਹੁੰਦੇ ਨੇ। ਕਿਤੇ ਵੀ ਕਿਸੇ ਤਰੀਕੇ ਦਾ ਵੀ ਹਮਲਾ ਕੀਤਾ ਜਾ ਸਕਦਾ ਹੈ।
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਿਆਸੀ ਗਤੀਵਿਧੀਆਂ ਨੇ, ਉਹਨਾਂ ਤੋਂ ਖਾਸ ਕਰ ਇਹਨਾਂ ਦਿਨਾਂ ਦੇ ਵਿੱਚ ਬਚਣਾ ਚਾਹੀਦਾ ਹੈ। ਇੱਕ ਕੰਸਟਰਕਟਿਵ ਰੋਲ ਪਲੇ ਕਰਨਾ ਚਾਹੀਦਾ ਹੈ। ਜੇ ਤੁਸੀਂ ਕੋਈ ਇਸ ਤਰੀਕੇ ਦਾ ਕੰਮ ਵੀ ਕਰਨਾ ਚਾਹੁੰਦੇ ਹੋ ਕਿ ਹਾਂ, ਅਸੀਂ ਉਹਨਾਂ ਨੂੰ ਕੋਈ ਸਬਕ ਸਿਖਾਉਣਾ ਹੈ ਜਾਂ ਕੋਈ ਡਿਸਾਈਸਿਵ ਐਕਸ਼ਨ ਲੈਣਾ ਹੈ, ਤਾਂ ਉਹਦੇ ਵਿੱਚ ਵੀ ਜੇ ਤੁਹਾਡੀ ਕੋਈ ਇਨਪੁਟ ਹੈ ਤਾਂ ਤੁਸੀਂ ਸਰਕਾਰ ਨੂੰ ਵਧੀਆ ਤਰੀਕੇ ਨਾਲ ਦੇ ਸਕਦੇ ਹੋ, ਉਹਨਾਂ ਦਾ ਸਹਿਯੋਗ ਕਰ ਸਕਦੇ ਹੋ। ਇਸ ਮਸਲੇ ਦੇ ਵਿੱਚ ਰਿਐਕਸ਼ਨ ਕਿੰਨਾ ਕੁ ਵੱਡਾ ਹੋਣਾ ਚਾਹੀਦਾ ਹੈ, ਕਿਸ ਤਰੀਕੇ ਨਾਲ ਦਿੱਤਾ ਜਾਣਾ ਚਾਹੀਦਾ ਹੈ, ਨਾ ਕਿ ਪਬਲਿਕਲੀ ਬੇਸਿਰ ਪੈਰ ਦੀਆਂ ਸਟੇਟਮੈਂਟਸ ਦੇ ਕੇ, ਬਿਆਨ ਦੇ ਕੇ, ਜਿਹਦੇ ਨਾਲ ਤੁਹਾਡੇ ਫੌਜੀਆਂ ਦਾ ਹੌਸਲਾ ਵੀ ਡਿੱਗਦਾ ਹੈ, ਤੁਹਾਡੇ ਲੋਕਾਂ ਦੇ ਵਿੱਚ ਮਜ਼ਾਕ ਵੀ ਉਡਾਇਆ ਜਾਂਦਾ ਹੈ, ਨਾਲ ਦੀ ਨਾਲ ਤੁਸੀਂ ਉਹਨਾਂ ਅਨਸਰਾਂ ਦੇ ਹੱਥਾਂ ਦੇ ਵਿੱਚ ਵੀ ਖੇਡਦੇ ਹੋ ਜਿਹੜੇ ਤੁਹਾਡੇ ਦੇਸ਼ ਦੇ ਉੱਪਰ ਵੀ ਉਂਗਲੀਆਂ ਚੱਕਦੇ ਨੇ, ਸਵਾਲ ਚੱਕਦੇ ਨੇ ਉਹਨਾਂ ਦੇ ਦਾਅਵਿਆਂ ਦੇ ਉੱਤੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਤੇ ਨਾਲ ਹੀ ਜੇ ਕੋਈ ਐਕਸਰਸਾਈਜ਼ਾਂ, ਇਸ ਤਰ੍ਹਾਂ ਦੇ ਅਭਿਆਸ ਸਰਕਾਰ ਵੱਲੋਂ ਕਹੇ ਜਾਂਦੇ ਨੇ ਕਿ ਕਰ ਲਏ ਜਾਣ, ਚਾਹੇ ਉਹ blackout ਹੋਵੇ ਜਾਂ ਇਵੈਕੂਏਸ਼ਨ ਹੋਵੇ, ਉਹਦੇ ਵਿੱਚ ਵੀ ਹਰ ਤਰੀਕੇ ਨਾਲ ਸਹਿਯੋਗ ਕਰਨਾ ਚਾਹੀਦਾ ਹੈ। ਜੇ 2 ਦਿਨ ਪਹਿਲਾਂ ਤੁਹਾਨੂੰ ਟਾਈਮ ਦੱਸ ਦਿੱਤਾ ਗਿਆ ਕਿ ਇਸ ਸਮੇਂ ਤੁਸੀਂ ਆਪਣੇ ਘਰ ਦੇ ਅੰਦਰ ਰਹੋ, ਲਾਈਟਾਂ ਬੰਦ ਰੱਖੋ, ਤਾਂ ਉਹਦੀ ਪਾਲਣਾ ਵੀ ਪੂਰੇ ਤਰੀਕੇ ਨਾਲ ਕਰਨੀ ਚਾਹੀਦੀ ਹੈ। ਇਹ ਨਹੀਂ ਕਿ ਅੱਧਾ ਸ਼ਹਿਰ ਤਾਂ ਸੜਕਾਂ ਤੇ ਗੱਡੀਆਂ ਲੈ ਕੇ ਘੁੰਮ ਰਿਹਾ ਹੈ ਤੇ ਅੱਧੇ ਬਾਜ਼ਾਰ ਦੇ ਲਾਈਟਾਂ ਜਿਹੜੀਆਂ ਔਨ ਨੇ, ਉਹਦੇ ਨਾਲ ਵੀ ਤੁਸੀਂ ਕਿਸੇ ਤਰੀਕੇ ਨਾਲ ਕਿਸੇ ਦੀ ਮਦਦ ਨਹੀਂ ਕਰ ਰਹੇ, ਸਗੋਂ ਆਪਣੇ ਇਲਾਕੇ ਦਾ, ਆਪਣੇ ਦੇਸ਼ ਦਾ ਨੁਕਸਾਨ ਹੀ ਕਰ ਰਹੇ ਹੋ। ਇਹਨਾਂ ਗੱਲਾਂ ਨੂੰ ਸਮਝਣ ਦੀ ਵੀ ਲੋੜ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਮਸਲੇ ਦਾ ਹੱਲ ਛੇਤੀ ਨਿਕਲ ਜਾਵੇਗਾ, ਇਸ ਤਰੀਕੇ ਨਾਲ ਨਿਕਲ ਜਾਵੇਗਾ ਜਿਸ ਦੇ ਨਾਲ ਆਮ ਨਾਗਰਿਕਾਂ ਦਾ, ਆਮ ਲੋਕਾਂ ਦਾ ਬਹੁਤਾ ਨੁਕਸਾਨ ਨਾ ਹੋਵੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।